ਦਿਨ ਚੜ੍ਹਦੇ ਹੀ ਹੁਸ਼ਿਆਰਪੁਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਜਿੱਥੇ ਕਿ ਇੱਕ ਟਰੱਕ ਤਿੰਨ ਖੰਭੇ ਤੋੜ ਕੇ ਸਿੱਧਾ ਦੁਕਾਨਾਂ 'ਚ ਜਾ ਵੜਿਆ ਹੈ, ਜਿਸ ਕਾਰਨ ਖੰਭੇ ਅਤੇ ਤਾਰਾਂ ਟੁੱਟਣ ਕਾਰਨ ਇਲਾਕੇ ਦੇ ਵਿੱਚ ਬਿਜਲੀ ਵੀ ਠੱਪ ਹੋ ਗਈ ਤੇ ਟਰੱਕ ਨੇ ਬਿਜਲੀ ਦੇ ਖੰਭੇ, ਮੀਟਰ ਅਤੇ ਦੁਕਾਨਾਂ ਵੀ ਉਡਾ ਦਿੱਤੀਆਂ ਨੇ। ਫਿਲਹਾਲ ਜਾਨੀ ਨੁਕਸਾਨ ਤੋਂ ਹੈ ਜਿਹੜਾ ਬਚਾ ਰਿਹਾ ਹੈ। ਹੁਸ਼ਿਆਰਪੁਰ ਦੇ ਪਿੰਡ ਆਦਮਵਾਲ ਦੇ ਵਿੱਚ ਇਹ ਵੱਡਾ ਹਾਦਸਾ ਹੈ ਜਿਹੜਾ ਦੇਖਣ ਨੂੰ ਮਿਲਿਆ, ਜਿੱਥੇ ਕਿ ਤੜਕਸਾਰ ਹੀ ਇਹ ਵੱਡੀ ਘਟਨਾ ਵਾਪਰੀ ਹੈ। ਦੱਸ ਦਈਏ ਕਿ ਹੁਸ਼ਿਆਰਪੁਰ ਚਿੰਤਪੁਰਨੀ ਨੈਸ਼ਨਲ ਹਾਈਵੇ ਤੇ ਪਿੰਡ ਆਮਦਵਾਲ ਦੇ ਵਿੱਚ ਰਾਤ ਕਰੀਬ ਸਾਢੇ ਕੁ ਬਾਰਾਂ ਵਜੇ ਮਾਲ ਨਾਲ ਲੱਦਿਆ ਇੱਕ ਟਰੱਕ ਰੋਂਗ ਸਾਈਡ ਜਾ ਕੇ ਪਹਿਲਾਂ ਬਿਜਲੀ ਦੇ ਖੰਭੇ ਅਤੇ ਮੀਟਰ ਦੇ ਬਕਸੇ ਭੰਨ ਦਿੰਦਾ ਹੈ ਅਤੇ ਉਸ ਤੋਂ ਬਾਅਦ ਕਈ ਦੁਕਾਨਾਂ ਦੇ ਸਾਹਮਣੇ ਲੱਗੀਆਂ ਤਰਪਾਲਾਂ ਅਤੇ ਸ਼ੈੱਡ ਉਡਾਉਣ ਤੋਂ ਬਾਅਦ ਤਿੰਨ ਦੁਕਾਨਾਂ ਵਿੱਚ ਜਾ ਵੱਜਦਾ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਬਿਜਲੀ ਦੇ ਖੰਭੇ ਅਤੇ ਮੇਨ ਸਪਲਾਈ ਦੀਆਂ ਤਾਰਾਂ ਵੀ ਟੁੱਟ ਗਈਆਂ, ਜਿਸ ਕਾਰਨ ਵੱਡੇ ਇਲਾਕੇ ਦੇ ਵਿੱਚ ਪੈਂਦੇ ਪਿੰਡਾਂ ਦੀ ਬਿਜਲੀ ਸਪਲਾਈ ਰਾਤ ਤੋਂ ਹੀ ਬੰਦ ਹੋਣ ਕਾਰਨ ਲੋਕ ਵੀ ਨੇ ਜਿਹੜੇ ਕਾਫੀ ਜ਼ਿਆਦਾ ਪਰੇਸ਼ਾਨ ਹੋ ਗਏ ਨੇ। ਜਾਣਕਾਰੀ ਦਿੰਦਿਆਂ ਉੱਥੇ ਲੋਕਾਂ ਨੇ ਦੱਸਿਆ ਕਿ ਜਦੋਂ ਉਹ ਦੁਕਾਨ ਪਿੱਛੇ ਆਪਣੇ ਘਰ ਦੇ ਵਿੱਚ ਮੌਜੂਦ ਸਨ ਤਾਂ ਭੁਚਾਲ ਅਤੇ ਵੱਡੇ ਧਮਾਕੇ ਵਰਗੀ ਆਵਾਜ਼ ਉਹਨਾਂ ਨੇ ਸੁਣੀ ਤੇ ਜਦ ਦੇਖਿਆ ਤਾਂ ਦੁਕਾਨ ਦੇ ਵਿੱਚ ਬਣਾਈ ਰਸੋਈ ਅਤੇ ਨਾਲ ਹੀ ਕੁਝ ਦੁਕਾਨਾਂ ਤਹਿਸ ਨਹਿਸ ਹੋ ਚੁੱਕੀਆਂ ਸਨ। ਇਹਨਾਂ ਦੇ ਪ੍ਰਧਾਨ ਨੇ ਜਦੋਂ ਬਾਹਰ ਜਾ ਕੇ ਦੇਖਿਆ ਤਾਂ ਟਰੱਕ ਨੇ ਤਿੰਨ ਦੇ ਕਰੀਬ ਬਿਜਲੀ ਦੇ ਖੰਭੇ, ਕਈ ਮੀਟਰ ਦੇ ਬਕਸੇ ਅਤੇ ਕਈ ਦੁਕਾਨਾਂ ਦੇ ਅੱਗੇ ਛਾਂ ਵਾਸਤੇ ਲੱਗੇ ਤਰਪਾਲ ਤੇ ਸ਼ੈੱਡ ਨੂੰ ਤੋੜਨ ਤੋਂ ਬਾਅਦ ਤਿੰਨ ਦੁਕਾਨਾਂ ਨੂੰ ਬੁਰੀ ਤਰ੍ਹਾਂ ਤਬਾਹ ਕਰ ਦਿੱਤਾ ਹੈ। ਦੱਸ ਦਈਏ ਕਿ ਟਰੱਕ ਦੇ ਦੁਕਾਨ ਦੇ ਵਿੱਚ ਵੱਜਣ ਤੋਂ ਬਾਅਦ ਤਿੰਨ ਦੁਕਾਨਾਂ ਦੇ ਲੈਂਟਰ, ਦੀਵਾਰਾਂ ਅਤੇ ਇੱਕ ਘਰ ਦੀ ਪੌੜੀ ਬੁਰੀ ਤਰ੍ਹਾਂ ਤਬਾਹ ਹੋ ਗਈ ਹੈ। ਚਸ਼ਮਦੀਦ ਗਵਾਹਾਂ ਨੇ ਦੱਸਿਆ ਕਿ ਜਿਸ ਦੁਕਾਨ ਦੇ ਵਿੱਚ ਇਹ ਟਿੱਪਰ ਪਹਿਲਾਂ ਵੱਜਿਆ, ਉੱਥੇ ਉਹਨਾਂ ਦੀ ਰਸੋਈ ਹੈ ਤੇ ਨਾਲ ਹੀ ਉਹਨਾਂ ਦਾ ਸੌਣ ਵਾਲਾ ਕਮਰਾ ਵੀ ਹੈ ਤੇ ਰਾਤ ਬਿਜਲੀ ਸਪਲਾਈ ਬੰਦ ਹੋਣ ਕਾਰਨ ਉਹ ਵਿਹੜੇ ਦੇ ਵਿੱਚ ਟਹਿਲ ਰਹੇ ਸਨ। ਜੇਕਰ ਉਹ ਰਸੋਈ ਦੇ ਵਿੱਚ ਕੰਮ ਕਰ ਰਹੇ ਹੁੰਦੇ ਜਾਂ ਦੁਕਾਨ ਪਿੱਛੇ ਕਮਰੇ ਦੇ ਵਿੱਚ ਸੋ ਰਹੇ ਹੁੰਦੇ ਤਾਂ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਰਾਤ ਹੀ ਥਾਣਾ ਸਦਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਟਰੱਕ ਚਾਲਕ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਦੁਬਾਰਾ ਦੱਸ ਦਿੰਦੇ ਹਾਂ ਕਿ ਹੁਸ਼ਿਆਰਪੁਰ ਦੇ ਵਿੱਚ ਤੜਕਸਾਰ ਹੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਵੱਡਾ ਹਾਦਸਾ ਹੈ ਜਿਹੜਾ ਦੇਖਣ ਨੂੰ ਮਿਲਿਆ। ਦੇਰ ਰਾਤ ਬਾਰਾਂ ਵਜੇ ਮਾਲ ਨਾਲ ਲੱਦਿਆ ਇੱਕ ਟਰੱਕ ਰੋਂਗ ਸਾਈਡ ਤੋਂ ਪਹਿਲਾਂ ਆ ਰਿਹਾ ਸੀ ਤੇ ਪਹਿਲਾਂ ਬਿਜਲੀ ਦੇ ਖੰਭੇ ਦੇ ਵਿੱਚ ਲੱਗਿਆ ਤੇ ਮੀਟਰ ਦੇ ਬਕਸੇ ਭੰਨ ਦਿੰਦਾ ਹੈ ਅਤੇ ਉਸ ਤੋਂ ਬਾਅਦ ਕਈ ਦੁਕਾਨਾਂ ਦੇ ਸਾਹਮਣੇ ਲੱਗੀਆਂ ਤਰਪਾਲਾਂ ਤੇ ਸ਼ੈੱਡ ਉਡਾਉਣ ਤੋਂ ਬਾਅਦ ਤਿੰਨ ਦੁਕਾਨਾਂ ਦੇ ਵਿੱਚ ਵੀ ਜਾ ਵੱਜਦਾ ਹੈ। ਹਾਦਸਾ ਇੰਨਾ ਭਿਆਨਕ ਸੀ, ਬਿਜਲੀ ਦੇ ਖੰਭੇ ਅਤੇ ਮੇਨ ਸਪਲਾਈ ਦੀਆਂ ਤਾਰਾਂ ਟੁੱਟ ਗਈਆਂ, ਜਿਸ ਕਾਰਨ ਇਲਾਕੇ ਦੀ ਲਾਈਟ ਹੈ ਜਿਹੜੀ ਉਹ ਬੰਦ ਹੋ ਗਈ ਤੇ ਸਾਰੀ ਰਾਤ ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਤੇ ਲੋਕਾਂ ਨੇ ਦੱਸਿਆ ਹੈ ਕਿ ਜਦੋਂ ਉਹ ਦੁਕਾਨ ਦੇ ਪਿੱਛੇ ਆਪਣੇ ਘਰ ਦੇ ਵਿੱਚ ਮੌਜੂਦ ਸਨ ਤਾਂ ਭੁਚਾਲ ਤੇ ਵੱਡੇ ਧਮਾਕੇ ਵਰਗੀ ਆਵਾਜ਼ ਜਿਹੜੀ ਉਹਨਾਂ ਨੂੰ ਸੁਣਾਈ ਦਿੱਤੀ। ਜਦ ਦੇਖਿਆ ਤਾਂ ਪਤਾ ਲੱਗਿਆ ਕਿ ਟਰੱਕ ਨੇ ਜਿਹੜਾ ਤਿੰਨ ਦੁਕਾਨਾਂ ਹੀ ਉਡਾ ਦਿੱਤੀਆਂ ਨੇ। ਸੋ ਹੁਸ਼ਿਆਰਪੁਰ ਤੋਂ ਤੜਕਸਾਰ ਹੀ ਇਹ ਵੱਡੀ ਖਬਰ ਸਾਹਮਣੇ ਆਈ ਹੈ।
ਪੰਚਮ ਕੁਮਾਰ ਜੀ, ਇਹ ਕਿਹੜਾ ਪਿੰਡ, ਕਿਹੜਾ ਇਲਾਕਾ ਹੈ?
ਹਾਂਜੀ, ਆਦਮਵਾਲ, ਹੁਸ਼ਿਆਰਪੁਰ ਆਦਮਵਾਲ।
ਆਦਮਵਾਲ, ਹੁਸ਼ਿਆਰਪੁਰ ਆਦਮਵਾਲ। ਰਾਤੀ ਕੀ ਹੋਇਆ ਹੈਗਾ ਸੀ?
ਇਹ ਹੁਣ ਅਸੀਂ ਤਾਂ ਸੁੱਤੇ ਸੀਗੇ, ਪਿੱਛੇ ਜਾਣੀ ਕਿ ਇਹ ਆਇਆ।
ਅੱਛਾ ਜੀ।
ਜਿਸ ਵੇਲੇ ਇਹ ਵੱਜੇ ਅਤੇ ਅਸੀਂ ਫਿਰ ਬਾਹਰ ਜਾ ਕੇ ਉੱਠੇ, ਦੇਖਿਆ, ਨਿਕਲ ਕੇ ਸ਼ਟਰ ਚੱਕਿਆ, ਅਸੀਂ ਬਾਹਰ ਦੇਖਿਆ ਤਾਂ ਗੱਡੀ ਵੱਜੀ ਹੋਈ ਪਈ ਸੀਗੀ ਇਹ।
ਹੂੰ। ਅੱਛਾ ਜੀ, ਆਹ ਟਰੱਕ ਬਾਹਰ ਖੜ੍ਹਾ।
ਹਾਂ, ਇਹ ਵੱਜੀ ਹੋਈ ਪਈ ਸੀਗੀ।
ਇਹ ਹੂੰ।
ਜਦੋਂ ਫਿਰ ਬੰਦੇ ਇਕੱਠੇ ਹੋਏ, ਇਹਨਾਂ ਨੂੰ ਪੁ- ਇਹਨੂੰ ਪੁੱਛਿਆ ਡਰਾਈਵਰ ਨੂੰ, ਕਹਿੰਦਾ ਮੇਰੀ ਝੋਕ ਲੱਗ ਗਈ ਹੈ।
ਅੱਛਾ ਜੀ, ਡਰਾਈਵਰ ਮੌਕੇ 'ਤੇ ਫੜ ਲਿਆ ਸੀਗਾ?
ਹਾਂ, ਫੜ ਲਿਆ। ਪੁਲਿਸ ਵਾਲੇ ਇੱਥੇ ਸੀਗੇ ਰਾਤੀ, ਉਹ ਪਰਲੀ ਸਾਈਡ ਖੜ੍ਹੇ ਸੀਗੇ।
ਅੱਛਾ ਜੀ।
ਹਾਂਜੀ, ਜਦੋਂ ਇਹ ਵੱਜਾ।
ਅੱਛਾ ਜੀ।
ਹਾਂਜੀ।
ਅਤੇ ਇਹ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ ਜੀ?
ਇਹ ਹੈਗੇ ਜੀ ਕਰੀਬ ਕਿੰਨੇ ਕੁ ਵਜੇ, ਸਾਢੇ ਕੁ ਬਾਰਾਂ ਵਜੇ ਦੇ, ਜਾਣੀ ਕਿ ਬਾ- ਸਾਢੇ ਬਾਰਾਂ ਤੋਂ ਵੀ ਉੱਤੇ ਹੀ ਟਾਈਮ ਸੀਗਾ।
ਠੀਕ ਹੈ ਜੀ।
ਹਾਂਜੀ।
ਅਤੇ ਜਦੋਂ ਤੁਸੀਂ ਇੱਥੇ ਦੁਕਾਨ 'ਚ ਸੁੱਤੇ ਸੀਗੇ?
ਹਾਂਜੀ।
ਅਤੇ ਹੋਰ ਕਿੰਨੀਆਂ ਕੁ ਦੁਕਾਨਾਂ ਦਾ ਇਹ ਨੁਕਸਾਨ ਹੋਇਆ ਹੈਗਾ ਜੀ ਹੁਣ?
ਆਹ ਨਾਲ ਦੀ ਦੁਕਾਨ ਜਿਹੜੀ ਹੈ ਇੱਕ।
ਅੱਛਾ ਜੀ, ਇਹ ਕਾਹਦੀ ਦੁਕਾਨ ਆ? ਮੂਹਰੇ ਮਲਬਾ ਡਿੱਗਿਆ।
ਇਹ ਮੋਬਾਈਲਾਂ ਮੋਬਾਈਲਾਂ ਦੀ, ਫਰਿੱਜਾਂ ਫੁਰਜਾਂ ਕਈ ਕੁਛ ਰੱਖਿਆ ਉਹਨੇ।
ਠੀਕ ਹੈ ਜੀ। ਇਹ ਕਿੰਨੀਆਂ ਕੁ ਦੁਕਾਨਾਂ ਨੂੰ ਇਹ ਟ ਫੇਟ ਮਾਰੀ, ਟੱਕਰ ਮਾਰੀ ਇਹਨੇ ਗੱਡੀ ਨੇ?
ਹਾਂਜੀ। ਇਹ ਦੇਖੋ ਜੀ, ਪਿੱਛੇ ਆਇਆ ਇਹ ਕਰਦੇ ਜਿਹੜੇ ਮੋਹਰੇ ਸੀਗੇ, ਉੱਥੋਂ ਇਹ ਪਿੱਛੇ ਵੀ ਖੰਭਾ ਤੋੜਿਆ ਆ, ਦੇਖਿਆ ਹੀ ਹੋਣਾ ਤੁਸੀਂ, ਵੀਡੀਓ ਬਣਾਈ ਹੋਣੀ ਹੈ।
ਹੂੰ। ਹਾਂਜੀ ਜੀ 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 ਜੀ।
ਹਾਂ, ਉੱਥੋਂ ਹੀ ਇਹ ਆਇਆ ਇੱਦਾਂ ਹੀ।
ਠੀਕ ਹੈ ਜੀ।
ਹਾਂਜੀ।
ਕਿੰਨੀਆਂ ਕੁ ਤੇ ਲਾ ਨੁਕਸਾਨ ਇੱਥੇ ਕਿੰਨਾ ਕੁ ਹੋਇਆ ਤੁਹਾਡੇ ਆਸੇ ਪਾਸੇ ਆਂਢ ਗੁਆਂਢ 'ਚ?
ਬਸ ਆਹ ਹੀ ਹੈ, ਇੱਥੇ ਤੱਕ ਲੈ ਕੇ ਉਹ ਪਿੱਛੇ ਜਿਹੜੀਆਂ ਚਾਦਰਾਂ ਚੂਦਰਾਂ ਪਾਈਆਂ ਸੀਗੀਆਂ, ਉਹਨਾਂ ਦਾ ਪਿੱਛੇ ਦੁਕਾਨਾਂ ਵਾਲਿਆਂ ਦਾ ਨੁਕਸਾਨ ਹੋਇਆ, ਫਿਰ ਸਾਡਾ ਹੋਇਆ, ਫਿਰ ਆਹ ਨਾਲ ਮੋਬਾਈਲਾਂ ਵਾਲੇ ਦਾ।
ਹੂੰ ਹੂੰ। ਹੂੰ ਹੂੰ। ਹੂੰ।
ਹਾਂਜੀ।
ਇਹ ਪ ਪੌੜੀ ਵੀ ਹੋਰ ਵੀ ਹੈ ਨਾ, ਕ ਕੰਧਾਂ ਪਾੜ ਗਈਆਂ।
ਹਾਂਜੀ, ਪੌੜੀ ਵੀ ਟੁੱਟੀ ਹੋਈ ਹੈ, ਇਹ ਸਭ ਕੰਧਾਂ ਪਾਟੀਆਂ, ਸਾਰਾ ਸਭ ਕੁਛ ਹੋ ਗਿਆ।
ਲੈਂਟਰ ਵੀ ਕਹਿੰਦੇ ਹਿੱਲੇ ਪਏ ਆ ਦੋ।
ਹਾਂਜੀ ਹਾਂਜੀ, ਹਿੱਲੇ ਹੀ ਆ।
ਠੀਕ ਹੈ ਜੀ।
ਧਮਕਾ ਇੰਨੇ ਜ਼ੋਰ ਦਾ ਵੱਜਾ, ਬਹੁਤ ਜ਼ੋਰ ਦਾ, ਜਿੱਦਾਂ ਭੁਚਾਲ ਆਉਂਦਾ ਜ਼ਬਰਦਸਤ, ਇੱਦਾਂ ਹੋਈ ਹੈ।
ਹੂੰ। ਹੂੰ। ਕੋਈ ਉੱਦਾਂ ਕਿਸੇ ਦਾ ਜਾਨੀ ਨੁਕਸਾਨ?
ਹਾਂ, ਉੱਦਾਂ ਨਹੀਂ ਕੋਈ ਵੀ ਹੋਇਆ, ਜਾਨ ਬਚ ਗਈ ਸਾਰਿਆਂ ਦੀ, ਇੰਨਾ ਹੈ।
ਬਚਾਅ ਰਿਹਾ। ਠੀਕ ਹੈ ਜੀ। ਇਹ ਡਰਾਈਵਰ ਨੇ ਉਹ ਰਾਤੀ ਜਦੋਂ ਫੜਿਆ, ਪਤਾ ਲੱਗਾ ਕੋਈ ਕੌਣ ਸੀ, ਕਿੱਥੋਂ ਦਾ, ਕੀ ਕਿੱਦਾਂ?
ਇਹ ਹੈ ਜਲੰਧਰ ਦਾ ਸੀਗਾ ਉਹ। ਉਹ ਪੁਲਿਸ ਵਾਲਿਆਂ ਨੇ ਫਿਰ ਕੀਤੀ ਸੀਗੀ ਇਨਕੁਆਰੀ ਫਿਰ ਉਹਦੀ।
ਅੱਛਾ ਜੀ।
ਹਾਂਜੀ, ਤਾਂ ਉਹ ਫਿਰ ਨਾਲ ਲੈ ਗਏ, ਉਹਦੇ ਸੱਟਾਂ ਥੋੜ੍ਹੀਆਂ ਬਹੁਤ ਲੱਗੀਆਂ ਸੀਗੀਆਂ, ਤਾਂ ਉਹਨਾਂ ਨੇ ਫਿਰ ਪੱਟੀਆਂ ਪੁੱਟੀਆਂ ਕਰਾਓ ਅਗਲੇ ਲੈ ਗਏ।
ਹੂੰ। ਠੀਕ ਹੈ ਜੀ। ਇਹ ਥਾਣਾ ਕਿਹੜਾ ਲੱਗਦਾ ਜੀ?
ਥਾਣਾ ਆਪਣੇ ਹੁਸ਼ਿਆਰਪੁਰ, ਇਹ ਕਿਹੜਾ ਸਦਰ ਲੱਗਦਾ।
ਠੀਕ ਹੈ ਜੀ।
ਆਦਮਵਾਲ ਦੇ ਰਹਿਣ ਵਾਲੇ ਜੀ।
ਇਹ ਰਾਤੀ ਹਾਦਸਾ ਹੋਇਆ ਕਿੰਨੇ ਕੁ ਵਜੇ ਦਾ, ਕੋਈ ਸਮੇਂ ਦਾ ਹੈਗਾ?
ਇਹ ਬਾਰਾਂ ਪੰਜਾਹ ਦਾ ਜੀ।
ਬਾਰਾਂ ਪੰਜਾਹ ਦਾ। ਇਹ ਇਹ ਦੁਕਾਨ ਆ ਤੁਹਾਡੀ, ਘਰ ਜਿਹੜਾ ਮੂਹਰੇ?
ਇਹ ਆਪਣੇ ਸਾਡੇ ਚਾਚਾ ਜੀ ਦਾ ਜੀ ਇਹ।
ਅੱਛਾ, ਇਹ ਘਰ ਅਤੇ ਦੁਕਾਨ ਤੁਹਾਡੇ ਚਾਚਾ ਜੀ ਦਾ, ਮਤਲਬ ਪਰਿਵਾਰ 'ਚੋਂ ਹੀ ਆ।
ਹਾਂਜੀ, ਆਹ ਆਪਣਾ ਹੀ ਹੈ ਜੀ। ਉਹ ਪਾਸੇ ਸਾਡੇ ਸ਼ਹਿਰ ਦੇ ਆ ਸੈਣੀ ਸਾਹਿਬ, ਉਹਨਾਂ ਦਾ ਜੀ ਉਹ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਅਤੇ ਕਿੰਨਾ ਕੁ ਜਿਹੜਾ ਨੁਕਸਾਨ ਹੋਇਆ ਹੈਗਾ ਜੀ?
ਹਾਂਜੀ। ਨੁਕਸਾਨ ਭਾਈ ਹੁਣ ਦੇਖ ਕੇ ਹੀ ਅਸੀਂ ਤਾਂ ਹੁਣ ਕਹਿੰਦੇ ਜੋ ਹੈਗਾ ਸਾਨੂੰ ਕਰਾ ਦੇਵੇ।
ਹੂੰ।
ਠੀਕ ਹੈ ਜੀ, ਜੋ ਸਾਡਾ ਨੁਕਸਾਨ ਹੋਇਆ ਜਿੰਨਾ ਸਾਡਾ ਉਹ ਕਰਾ ਦੇਵੇ।
ਹੂੰ।
ਅਸੀਂ ਬਹੁਤਾ ਤਾਂ ਕਹਿੰਦੇ ਨਹੀਂ ਗੇ ਵੀ ਜਿੰਨਾ ਸਾਡਾ ਹੋਇਆ ਉਹ ਕਰਾ ਕੇ ਦੇਵੇ ਪੂਰਾ।
ਹੂੰ ਹੂੰ ਹੂੰ। ਠੀਕ ਹੈ ਜੀ।
ਸਾਡੀ ਇਹੀ ਅੱਗੇ ਮੰਗ ਆ ਪ੍ਰਸ਼ਾਸਨ ਅੱਗੇ, ਜੋ ਵੀ ਉਹਨਾਂ ਦੇ ਆਉਣਗੇ ਅਫਸਰ, ਜੋ ਵੀ ਆਉਣਗੇ।
ਅਤੇ ਨੁਕਸਾਨ ਜਾਨੀ ਵੀ ਵੱਡਾ ਹੋ ਸਕਦਾ ਸੀਗਾ, ਕਿਉਂਕਿ ਤੁਹਾਡਾ ਉੱਥੇ ਸਾਹਮਣੇ ਸੌਂਦੇ ਵੀ ਦੁਕਾਨ ਦੇ ਵਿੱਚ, ਪਿੱਛੇ ਬੈਡਰੂਮ ਵੀ ਤੁਹਾਡਾ ਰੋਡ ਦੇ ਬਿਲਕੁਲ ਲਾਗੇ ਆ। ਬੜਾ ਨੁਕਸਾਨ।
ਹਾਂਜੀ ਹਾਂਜੀ, ਇੱਥੇ ਸੌਂਦੇ ਆ ਕਈ, ਰੋਟੀ ਰੂਟੀ ਬਣਾਉਂਦੇ, ਫਿਰ ਨਿਆਣੇ ਉੱਠਦੇ ਬਹਿੰਦੇ ਆ।
ਹੂੰ।
ਸ਼ੁਕਰ ਕਰੋ ਉਸ ਵਕਤ ਨਹੀਂ ਸੀਗੇ, ਲਾਈਟ ਗਈ ਸੀਗੀ, ਨਿਆਣੇ ਬਾਹਰੇ ਬੈਠੇ ਸੀ ਇੱਥੇ।
ਹੂੰ। ਹੂੰ। ਅੱਛਾ ਜੀ।
ਹਾਂਜੀ।
ਲਾਈਟ ਗਈ ਹੋਣ ਕਰਕੇ ਇੱਕ ਤਰ੍ਹਾਂ ਨਾਲ ਬਚਾਅ ਹੋ ਗਿਆ ਬਹੁਤ ਵੱਡਾ।
ਹਾਂਜੀ ਹਾਂਜੀ, ਅਤੇ ਔਖਾ ਸੀਗਾ ਜੀ, ਫਿਰ ਨਿਆਣੇ ਵੀ ਸੌਂਦੇ ਉੱਧਰ ਸਾਡੇ।
ਜੇ ਲਾਈਟ ਹੁੰਦੀ ਤਾਂ ਅੰਦਰ ਬੈਠੇ ਹੁੰਦੇ। ਹੂੰ।
ਤੇ ਅ, ਮੌਕੇ 'ਤੇ ਫਿਰ ਡਰਾਈਵਰ ਫੜਿਆ ਗਿਆ ਹੈਗਾ?
ਹਾਂਜੀ, ਡਰਾਈਵਰ ਫੜਿਆ ਗਿਆ ਜੀ। ਉਦੋਂ ਦਾ ਕਹਿਣ ਵਾਲੇ ਵੀ ਮੇਰੀ ਝੋਕ ਲੱਗ ਗਈ ਆ, ਉੱਦਾਂ ਕੋਈ ਨਸ਼ਾ ਨਹੀਂ ਕੀਤਾ, ਐਵੇਂ ਕਹਿ ਦਈਏ ਉਹ ਬੰਦੇ ਨੇ ਠੀਕ ਠਾਕ ਆ।
ਠੀਕ ਹੈ ਜੀ।
ਹਾਂਜੀ, ਉਹ ਚਲੋ ਉਹਦਾ ਵੀ ਬਚਾਅ ਹੋ ਗਿਆ। ਉਸ ਆਪਣਾ ਵੀ ਅਸੀਂ ਚਾਹੁੰਦੇ ਜੋ ਹੈਗਾ ਸਾਡਾ ਕਰਾ ਕੇ ਦੇਵੇ ਸਾਨੂੰ।
ਠੀਕ ਹੈ। ਠੀਕ ਹੈ ਜੀ। ਤੇ ਇਹ ਕਿੰਨੀਆਂ ਕੁ ਦੁਕਾਨਾਂ ਦਾ ਅ, ਵਿੱਚ ਟੱਕਰ ਮਾਰੀ ਹੈਗੀ ਹੈ?
ਦੁਕਾਨ ਇੱਕ ਬਾਕੀ ਦਾ ਮੰਨ ਲਓ ਥੋੜ੍ਹਾ ਥੋੜ੍ਹੀਆਂ ਸ਼ ਸ਼ੈੱਡਾਂ ਹੀ ਆ, ਟੀਨਾਂ ਟੂਨਾਂ, ਇੱਕ ਆਹ ਅਤੇ ਇੱਕ ਆਹ ਸੈਣੀ ਸਾਹਿਬ ਦੀ ਆ ਅਤੇ ਸਾਡੇ ਖੰਭੇ ਆ ਬਿ ਬਿਜਲੀ ਵਾਲਿਆਂ ਦੇ, ਜ਼ਿਆਦਾ ਨੁਕਸਾਨ ਖੰਭਿਆਂ ਦਾ ਅਤੇ ਇਹਨਾਂ ਦਾ ਹੀ ਆ।
ਹਾਂ ਹਾਂ ਹਾਂ। ਹੂੰ ਹੂੰ। ਠੀਕ ਹੈ ਜੀ।
ਬਾਕੀ ਤਾਂ ਟੀਨਾਂ ਜਾਂ ਮਾੜੀ ਮਾੜੀਆਂ, ਉਹ ਤਾਂ ਚਲੋ ਮੰਨ ਲਓ ਹਨੇਰੀਆਂ ਵੀ ਉੜ ਉੜ ਜਾਂਦੀਆਂ ਕਿਤੇ।
ਅ, ਬਿਜਲੀ ਹੁਣ ਸਪਲਾਈ ਬੰਦ ਆ?
ਸਪਲਾਈ ਰਾਤੀ ਅਸੀਂ ਕਿਤੇ ਬੰਦ, ਬਿ ਬਿਜਲੀ ਵਾਲੇ ਆਏ ਸੀਗੇ।
ਅੱਛਾ ਜੀ।
ਹਾਂਜੀ, ਲਾਈਟ ਤਾਂ ਛੱਡੀ ਸੀ ਉਹਨੇ, ਪਰ ਅਸੀਂ ਗੱਭੇ ਤਾਰ ਕੱਟਤੀ ਉਹਨਾਂ ਦੇ ਆਉਣ ਤੋਂ ਬਾਅਦ, ਫਿਰ ਲਾਈਟ ਤਾਂ ਬੰਦ ਕੀਤੀ ਆ।
ਅੱਛਾ ਜੀ।